ਇਸ ਗਤੀਵਿਧੀ ਵਿੱਚ ਅਸੀਂ ਅਵਤਲ ਦਰਪਣ ਤੋਂ ਬਣਨ ਵਾਲੇ ਪ੍ਰਤੀਬਿੰਬਾਂ ਨੂੰ ਸਮਝਾਂਗੇ। ਇਸ ਲਈ ਸਾਨੂੰ ਇੱਕ ਅਵਤਲ ਦਰਪਣ ਚਾਹੀਦਾ ਹੈ। ਮੇਰੇ ਕੋਲ ਜੋ ਇਹ ਅਵਤਲ ਦਰਪਣ ਹੈ, ਇਸ ਦੀ ਫੋਕਲ ਲੰਬਾਈ 20 ਸੈਂਟੀਮੀਟਰ ਹੈ। ਇਸ ਤੋਂ ਇਲਾਵਾ ਸਾਨੂੰ ਇੱਕ ਵਸਤੂ ਦੀ ਲੋੜ ਹੈ ਜਿਸ ਲਈ ਅਸੀਂ ਮੋਮਬੱਤੀ ਨੂੰ ਵਰਤ ਸਕਦੇ ਹਾਂ। ਨਾਲ ਹੀ ਮੋਮਬੱਤੀ ਬਾਲਣ ਵਾਸਤੇ ਲਾਈਟਰ ਤੇ ਇੱਕ ਸਕੇਲ ਤੇ ਕਾਗਜ਼ ਦਾ ਟੁਕੜਾ ਵੀ ਚਾਹੀਦਾ ਹੈ। ਕਾਗਜ਼ ਦਾ ਟੁਕੜਾ ਸਕਰੀਨ ਦੇ ਤੌਰ ਤੇ ਕੰਮ ਕਰੇਗਾ ਜਿਸ ਤੇ ਅਸੀਂ ਪ੍ਰਤੀਬਿੰਬ ਬਣਾਵਾਂਗੇ। ਇਸ ਤੋਂ ਇਲਾਵਾ ਮੇਰੇ ਕੋਲ ਦੋ ਮਾਰਕਰ ਨੇ ਜਿਨ੍ਹਾਂ ਨੂੰ ਅਸੀਂ ਇਸ ਗਤੀਵਿਧੀ ਵਿੱਚ ਵਰਤਾਂਗੇ। ਤਾਂ ਆਓ ਸ਼ੁਰੂ ਕਰੀਏ। ਮੇਰੇ ਕੋਲ ਜੋ ਦੋ ਮਾਰਕਰ ਨੇ, ਉਹਨਾਂ ਵਿੱਚੋਂ ਇੱਕ ਮਾਰਕਰ 20 ਸੈਂਟੀਮੀਟਰ ਦੀ ਫੋਕਲ ਲੰਬਾਈ ਤੇ ਰੱਖਿਆ ਹੈ ਤੇ ਦੂਜਾ ਦੂਜੀ ਫੋਕਲ ਲੰਬਾਈ ਯਾਨੀ 2F ਤੇ ਹੈ। ਦੂਜੀ ਫੋਕਲ ਲੰਬਾਈ ਵਕਰਤਾ ਕੇਂਦਰ ਹੈ ਜੋ 40 ਸੈਂਟੀਮੀਟਰ ਦੀ ਦੂਰੀ ਤੇ ਹੈ। ਤਾਂ ਪ੍ਰਤੀਬਿੰਬਾਂ ਨੂੰ ਸਮਝਣ ਲਈ ਅਸੀਂ ਮੋਮਬੱਤੀ ਨੂੰ ਪਹਿਲਾਂ ਦਰਪਣ ਅਤੇ ਫੋਕਸ ਦੇ ਵਿਚਕਾਰ, ਇਸ ਤੋਂ ਬਾਅਦ ਫੋਕਸ ਤੇ ਅਤੇ ਫਿਰ F ਅਤੇ 2F ਦੇ ਵਿਚਕਾਰ ਤੇ ਅੰਤ ਵਿੱਚ ਅਸੀਂ ਦੂਜੇ ਫੋਕਸ ਦੇ ਅੱਗੇ ਵੀ ਰੱਖਾਂਗੇ। ਤਾਂ ਸਭ ਤੋਂ ਪਹਿਲਾਂ ਅਸੀਂ ਜਲਦੀ ਹੋਈ ਮੋਮਬੱਤੀ ਨੂੰ ਦਰਪਣ ਅਤੇ ਫੋਕਸ ਦੇ ਵਿਚਕਾਰ ਰੱਖਦੇ ਹਾਂ। ਆਓ ਪਹਿਲਾਂ ਇਸ ਸਥਿਤੀ ਨੂੰ ਕਿਰਨ ਆਰੇਖ ਬਣਾ ਕੇ ਸਮਝਦੇ ਹਾਂ। ਤਾਂ ਇਹ ਦਰਪਣ ਹੈ, ਇਹ ਦਰਪਣ ਦਾ ਮੁੱਖ ਧੁਰਾ ਹੈ, ਇਹ ਇਸ ਦਾ ਫੋਕਸ ਹੈ ਤੇ ਇਹ 2F ਹੈ ਜੋ ਵਕਰਤਾ ਕੇਂਦਰ ਵੀ ਹੈ। ਹੁਣ ਮੰਨ ਲਓ ਕਿ ਵਸਤੂ ਫੋਕਸ ਅਤੇ ਦਰਪਣ ਦੇ ਵਿਚਕਾਰ ਹੈ, ਜਿਵੇਂ ਕਿ ਇੱਥੇ ਜਲਦੀ ਹੋਈ ਮੋਮਬੱਤੀ ਨੂੰ ਦਰਸਾਇਆ ਗਿਆ ਹੈ। ਹੁਣ ਇਹ ਪਤਾ ਲਗਾਉਣ ਲਈ ਕਿ ਪ੍ਰਤੀਬਿੰਬ ਕਿੱਥੇ ਬਣੇਗਾ, ਸਾਨੂੰ ਮੋਮਬੱਤੀ ਤੋਂ ਦਰਪਣ ਤੇ ਕਿਰਨਾਂ ਬਣਾਉਣੀਆਂ ਪੈਣਗੀਆਂ। ਮੰਨ ਲਓ ਕਿ ਇਹ ਪਹਿਲੀ ਕਿਰਨ ਹੈ। ਇਹ ਕਿਰਨ ਮੁੱਖ ਧੁਰੇ ਦੇ ਸਮਾਂਤਰ ਜਾਂਦੀ ਹੈ ਤੇ ਦਰਪਣ ਨਾਲ ਟਕਰਾਉਣ ਤੋਂ ਬਾਅਦ ਫੋਕਸ ਤੋਂ ਹੋ ਕੇ ਗੁਜ਼ਰਦੀ ਹੈ। ਇਸ ਦਰਪਣ ਵਿੱਚ ਜੋ ਕਿਰਨ ਮੁੱਖ ਧੁਰੇ ਦੇ ਸਮਾਂਤਰ ਹੁੰਦੀ ਹੈ, ਉਹ ਦਰਪਣ ਨਾਲ ਟਕਰਾਉਣ ਤੋਂ ਬਾਅਦ ਫੋਕਸ ਤੋਂ ਹੋ ਕੇ ਗੁਜ਼ਰਦੀ ਹੈ। ਇਸ ਤੋਂ ਬਾਅਦ ਮੰਨ ਲਓ ਕਿ ਦੂਜੀ ਕਿਰਨ ਦਰਪਣ ਦੇ ਕੇਂਦਰ ਤੇ ਆਪਾਤੀ ਹੁੰਦੀ ਹੈ। ਇਸ ਲਈ ਪਰਾਵਰਤਨ ਦੇ ਨਿਯਮ ਅਨੁਸਾਰ ਇਹ ਇਸ ਦੀ ਪਰਾਵਰਤਿਤ ਕਿਰਨ ਹੋਵੇਗੀ। ਹੁਣ ਦਰਪਣ ਤੇ ਵਸਤੂ ਦਾ ਪ੍ਰਤੀਬਿੰਬ ਉਸ ਸਥਾਨ ਤੇ ਬਣੇਗਾ ਜਿੱਥੇ ਇਹ ਦੋਵੇਂ ਕਿਰਨਾਂ ਆਪਸ ਵਿੱਚ ਮਿਲਣਗੀਆਂ। ਪਰ ਇਸ ਮਾਮਲੇ ਵਿੱਚ ਇਹ ਦੋਵੇਂ ਕਿਰਨਾਂ ਅਪਸਾਰੀ ਹੋ ਰਹੀਆਂ ਨੇ, ਇਸ ਲਈ ਇਹ ਕਦੇ ਨਹੀਂ ਮਿਲਣਗੀਆਂ। ਪਰ ਜੇ ਅਸੀਂ ਇਹਨਾਂ ਨੂੰ ਦਰਪਣ ਦੇ ਪਿੱਛੇ ਵੱਲ ਵਧਾਈਏ ਤਾਂ ਅਸੀਂ ਕਹਿ ਸਕਦੇ ਹਾਂ ਕਿ ਇਹ ਕਿਰਨਾਂ ਦਰਪਣ ਦੇ ਪਿੱਛੇ ਮਿਲ ਸਕਦੀਆਂ ਨੇ। ਇਸ ਦਾ ਮਤਲਬ ਹੈ ਕਿ ਇਸ ਮਾਮਲੇ ਵਿੱਚ ਸਾਨੂੰ ਵਾਸਤਵਿਕ ਪ੍ਰਤੀਬਿੰਬ ਨਹੀਂ ਮਿਲੇਗਾ, ਇਸ ਦੀ ਬਜਾਏ ਆਭਾਸੀ ਪ੍ਰਤੀਬਿੰਬ ਮਿਲੇਗਾ। ਆਓ ਦੇਖਦੇ ਹਾਂ ਕਿ ਸਕਰੀਨ ਤੇ ਕਿਵੇਂ ਦਾ ਦਿਖੇਗਾ। ਤਾਂ ਇੱਥੇ ਸਾਨੂੰ ਪਰਦੇ ਤੇ ਕੋਈ ਪ੍ਰਤੀਬਿੰਬ ਨਹੀਂ ਦਿਖਾਈ ਦੇ ਰਿਹਾ ਹੈ, ਪਰ ਜੇ ਅਸੀਂ ਦਰਪਣ ਦੇ ਅੰਦਰ ਦੇਖੀਏ ਤਾਂ ਸਾਨੂੰ ਇੱਕ ਪ੍ਰਤੀਬਿੰਬ ਦਿਖਾਈ ਦਿੰਦਾ ਹੈ ਤੇ ਇਹ ਪ੍ਰਤੀਬਿੰਬ ਵਸਤੂ ਤੋਂ ਵੱਡਾ ਹੈ। ਇਹ ਅਸਲ ਵਿੱਚ ਆਭਾਸੀ ਪ੍ਰਤੀਬਿੰਬ ਹੈ।
ਆਓ ਹੁਣ ਇਸ ਨੂੰ ਕਿਰਨ ਆਰੇਖ ਤੇ ਦੇਖਦੇ ਹਾਂ। ਤਾਂ ਜੇ ਅਸੀਂ ਇਹਨਾਂ ਦੋਵਾਂ ਕਿਰਨਾਂ ਨੂੰ ਪਿੱਛੇ ਵੱਲ ਵਧਾਈਏ ਤਾਂ ਅਸੀਂ ਦੇਖਾਂਗੇ ਕਿ ਇਹ ਦੋਵੇਂ ਕਿਰਨਾਂ ਦਰਪਣ ਦੇ ਪਿੱਛੇ ਇੱਕ ਬਿੰਦੂ ਤੇ ਮਿਲ ਰਹੀਆਂ ਨੇ। ਇੱਥੇ ਅਸੀਂ ਉਸ ਬਿੰਦੂ ਨੂੰ ਦੇਖ ਸਕਦੇ ਹਾਂ। ਜੇ ਆਪਾਂ ਇਸ ਨੂੰ ਥੋੜਾ ਹੋਰ ਪਿੱਛੇ ਲੈ ਜਾਈਏ ਤਾਂ ਇੱਥੇ ਅਸੀਂ ਉਸ ਬਿੰਦੂ ਨੂੰ ਦੇਖ ਸਕਦੇ ਹਾਂ, ਹੈ ਨਾ? ਇੱਥੇ ਇਹ ਕਿਰਨਾਂ ਮਿਲ ਰਹੀਆਂ ਨੇ ਤੇ ਇੱਥੇ ਜੋ ਪ੍ਰਤੀਬਿੰਬ ਬਣ ਰਿਹਾ ਹੈ ਉਹ ਵਸਤੂ ਤੋਂ ਕਾਫੀ ਵੱਡਾ ਬਣਦਾ ਹੈ। ਇੱਥੇ ਆਭਾਸੀ ਪ੍ਰਤੀਬਿੰਬ ਨੂੰ ਆਪਾਂ ਦਰਪਣ ਵਿੱਚ ਦੇਖਿਆ ਸੀ। ਮੋਮਬੱਤੀ ਦਾ ਪ੍ਰਤੀਬਿੰਬ ਅਸਲ ਮੋਮਬੱਤੀ ਤੋਂ ਕਾਫੀ ਵੱਡਾ ਸੀ। ਆਓ ਹੁਣ ਆਪਾਂ ਵਸਤੂ ਨੂੰ ਫੋਕਸ ਤੇ ਰੱਖ ਕੇ ਪ੍ਰਤੀਬਿੰਬ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਪਹਿਲਾਂ ਅਸੀਂ ਇਸ ਨੂੰ ਕਿਰਨ ਆਰੇਖ ਬਣਾ ਕੇ ਦੇਖਦੇ ਹਾਂ। ਮੰਨ ਲਓ ਕਿ ਮੋਮਬੱਤੀ ਨੂੰ ਫੋਕਸ ਤੇ ਰੱਖਣ ਤੇ ਇੱਥੇ ਇਹ ਪਹਿਲੀ ਕਿਰਨ ਹੈ ਜੋ ਦਰਪਣ ਤੋਂ ਪਰਾਵਰਤਿਤ ਹੋਣ ਤੋਂ ਬਾਅਦ ਫੋਕਸ ਤੋਂ ਹੋ ਕੇ ਗੁਜ਼ਰਦੀ ਹੈ, ਤੇ ਇਹ ਦੂਜੀ ਕਿਰਨ ਹੈ ਜੋ ਦਰਪਣ ਦੇ ਕੇਂਦਰ ਤੇ ਆਪਾਤੀ ਹੁੰਦੀ ਹੈ ਤੇ ਪਰਾਵਰਤਿਤ ਹੋ ਕੇ ਕੁਝ ਇਸ ਤਰ੍ਹਾਂ ਗੁਜ਼ਰਦੀ ਹੈ ਜਿਵੇਂ ਕਿ ਇੱਥੇ ਦਰਸਾਇਆ ਗਿਆ ਹੈ। ਹੁਣ ਇਹ ਦੋਵੇਂ ਕਿਰਨਾਂ ਸਮਾਂਤਰ ਲੱਗ ਰਹੀਆਂ ਨੇ, ਇਸ ਲਈ ਇਹ ਕਿਰਨਾਂ ਕਦੇ ਇੱਕ ਦੂਜੇ ਨਾਲ ਨਹੀਂ ਮਿਲਣਗੀਆਂ। ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਜੇ ਵਸਤੂ ਫੋਕਸ ਤੇ ਹੈ ਤਾਂ ਸਾਨੂੰ ਕੋਈ ਪ੍ਰਤੀਬਿੰਬ ਨਹੀਂ ਮਿਲੇਗਾ, ਨਾ ਤਾਂ ਵਾਸਤਵਿਕ ਅਤੇ ਨਾ ਹੀ ਆਭਾਸੀ। ਆਓ ਇਸ ਨੂੰ ਸਕਰੀਨ ਤੇ ਦੇਖਦੇ ਹਾਂ। ਤਾਂ ਇੱਥੇ ਵੀ ਸਾਨੂੰ ਕਾਗਜ਼ ਤੇ ਯਾਨੀ ਸਕਰੀਨ ਤੇ ਕੋਈ ਪ੍ਰਤੀਬਿੰਬ ਦਿਖਾਈ ਨਹੀਂ ਦੇ ਰਿਹਾ ਹੈ। ਆਓ ਹੁਣ ਆਪਾਂ ਵਸਤੂ ਨੂੰ ਫੋਕਸ ਅਤੇ 2F ਜਾਂ ਵਕਰਤਾ ਕੇਂਦਰ ਦੇ ਵਿਚਕਾਰ ਰੱਖ ਕੇ ਪ੍ਰਤੀਬਿੰਬ ਦਾ ਪਤਾ ਲਗਾਉਂਦੇ ਹਾਂ। ਤਾਂ ਇਸ ਨੂੰ ਵੀ ਪਹਿਲਾਂ ਆਪਾਂ ਕਿਰਨ ਆਰੇਖ ਬਣਾ ਕੇ ਦੇਖਦੇ ਹਾਂ। ਇੱਥੇ ਜੇ ਵਸਤੂ ਨੂੰ ਫੋਕਸ ਅਤੇ 2F ਦੇ ਵਿਚਕਾਰ ਰੱਖੀਏ ਤਾਂ ਮੰਨ ਲਓ ਕਿ ਇਹ ਪਹਿਲੀ ਕਿਰਨ ਹੈ ਤੇ ਇਹ ਦੂਜੀ ਕਿਰਨ ਹੈ ਜੋ ਇਸ ਤਰ੍ਹਾਂ ਜਾਂਦੀ ਹੈ। ਤਾਂ ਇੱਥੇ ਦੋਵੇਂ ਕਿਰਨਾਂ 2F ਤੋਂ ਅੱਗੇ ਮਿਲਦੀਆਂ ਨੇ। ਇਸ ਲਈ ਇਸ ਮਾਮਲੇ ਵਿੱਚ ਪ੍ਰਤੀਬਿੰਬ 2F ਤੋਂ ਅੱਗੇ ਕੁਝ ਇਸ ਤਰ੍ਹਾਂ ਬਣੇਗਾ ਜਿਵੇਂ ਕਿ ਇੱਥੇ ਦਰਸਾਇਆ ਗਿਆ ਹੈ। ਅਸੀਂ ਦੇਖ ਸਕਦੇ ਹਾਂ ਕਿ ਇਹ ਪ੍ਰਤੀਬਿੰਬ ਉਲਟਾ ਹੈ ਤੇ ਵਸਤੂ ਤੋਂ ਕਾਫੀ ਵੱਡਾ ਹੈ। ਆਓ ਇਸ ਨੂੰ ਵੀ ਸਕਰੀਨ ਤੇ ਦੇਖਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਇੱਥੇ ਅਸੀਂ ਸਕਰੀਨ ਤੇ ਇੱਕ ਲੌ ਦੇਖ ਸਕਦੇ ਹਾਂ, ਹੈ ਨਾ? ਅਸੀਂ ਮੋਮਬੱਤੀ ਦੇ ਪ੍ਰਤੀਬਿੰਬ ਨੂੰ ਦੇਖ ਸਕਦੇ ਹਾਂ। ਇਹ ਇੱਕ ਵਾਸਤਵਿਕ ਪ੍ਰਤੀਬਿੰਬ ਹੈ ਜੋ ਵਸਤੂ ਤੋਂ ਵੱਡਾ ਬਣ ਰਿਹਾ ਹੈ। ਤਾਂ ਆਓ ਹੁਣ ਆਪਾਂ ਵਸਤੂ ਨੂੰ 2F ਯਾਨੀ ਵਕਰਤਾ ਕੇਂਦਰ ਤੋਂ ਪਰੇ ਜਾਂ ਅੱਗੇ ਰੱਖ ਕੇ ਦੇਖਦੇ ਹਾਂ ਕਿ ਇਸ ਦਾ ਪ੍ਰਤੀਬਿੰਬ ਕਿੱਥੇ ਬਣਦਾ ਹੈ। ਤਾਂ ਪਹਿਲਾਂ ਇਸ ਨੂੰ ਵੀ ਆਪਾਂ ਕਿਰਨ ਆਰੇਖ ਬਣਾ ਕੇ ਦੇਖਦੇ ਹਾਂ। ਹੁਣ ਇੱਥੇ ਤੁਸੀਂ ਪਹਿਲੀ ਕਿਰਨ ਨੂੰ ਦੇਖ ਸਕਦੇ ਹੋ। ਇਹ ਮੁੱਖ ਧੁਰੇ ਦੇ ਸਮਾਂਤਰ ਹੈ ਤੇ ਦਰਪਣ ਨਾਲ ਟਕਰਾ ਕੇ ਫੋਕਸ ਤੋਂ ਹੋ ਕੇ ਗੁਜ਼ਰ ਰਹੀ ਹੈ। ਇਸੇ ਤਰ੍ਹਾਂ ਦੂਜੀ ਕਿਰਨ ਕੇਂਦਰ ਤੇ ਆਪਾਤੀ ਹੋ ਰਹੀ ਹੈ ਅਤੇ ਪਰਾਵਰਤਿਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਹ ਦੋਵੇਂ ਕਿਰਨਾਂ F ਅਤੇ 2F ਦੇ ਵਿਚਕਾਰ ਮਿਲ ਰਹੀਆਂ ਨੇ। ਇਸ ਲਈ ਇੱਥੇ ਪ੍ਰਤੀਬਿੰਬ ਥੋੜਾ ਛੋਟਾ ਅਤੇ ਉਲਟਾ ਬਣੇਗਾ ਤੇ ਫੋਕਸ ਅਤੇ 2F ਦੇ ਵਿਚਕਾਰ ਬਣੇਗਾ। ਇੱਥੇ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਜੇ ਵਸਤੂ 2F ਦੇ ਅੱਗੇ ਹੈ ਤਾਂ ਉਸ ਦਾ ਪ੍ਰਤੀਬਿੰਬ ਵਸਤੂ ਤੋਂ ਪਹਿਲਾਂ ਬਣਦਾ ਹੈ। ਆਓ ਇਸ ਨੂੰ ਸਕਰੀਨ ਤੇ ਦੇਖੀਏ। ਤਾਂ ਇੱਥੇ ਸਾਨੂੰ ਸਕਰੀਨ ਤੇ ਇੱਕ ਛੋਟੇ ਜਿਹੇ ਬਿੰਦੂ ਦੇ ਰੂਪ ਵਿੱਚ ਪ੍ਰਤੀਬਿੰਬ ਦਿਖਾਈ ਦੇ ਰਿਹਾ ਹੈ। ਇੱਥੇ ਵਸਤੂ 2F ਤੋਂ ਬਹੁਤ ਅੱਗੇ ਹੈ, ਪਰ ਉਸ ਦਾ ਪ੍ਰਤੀਬਿੰਬ ਦਰਪਣ ਦੇ ਬਹੁਤ ਕਰੀਬ ਬਣ ਰਿਹਾ ਹੈ। ਇਸ ਤੋਂ ਇਲਾਵਾ ਪ੍ਰਤੀਬਿੰਬ ਵਿੱਚ ਲੌ ਅਸਲ ਮੋਮਬੱਤੀ ਦੀ ਲੌ ਦੀ ਤੁਲਨਾ ਵਿੱਚ ਛੋਟੀ ਹੈ।
ਇਹ ਇੱਕ ਵਾਸਤਵਿਕ ਪ੍ਰਤੀਬਿੰਬ ਹੈ, ਹਾਲਾਂਕਿ ਇਹ ਉਲਟਾ ਹੈ ਅਤੇ ਵਸਤੂ ਤੋਂ ਛੋਟਾ ਵੀ ਹੈ। ਤਾਂ ਇਸ ਤਰ੍ਹਾਂ ਇਸ ਗਤੀਵਿਧੀ ਵਿੱਚ ਆਪਾਂ ਅਵਤਲ ਦਰਪਣ ਨਾਲ ਬਣਨ ਵਾਲੇ ਵਿਭਿੰਨ ਪ੍ਰਤੀਬਿੰਬਾਂ ਨੂੰ ਸਮਝਿਆ। ਤੁਸੀਂ ਵੀ ਇੱਕ ਅਵਤਲ ਦਰਪਣ ਤੇ ਇੱਥੇ ਦੱਸੀਆਂ ਗਈਆਂ ਹੋਰ ਚੀਜ਼ਾਂ ਦੀ ਮਦਦ ਨਾਲ ਆਸਾਨੀ ਨਾਲ ਇਸ ਗਤੀਵਿਧੀ ਨੂੰ ਆਪਣੇ ਘਰ ਜਾਂ ਜਮਾਤ ਵਿੱਚ ਕਰ ਸਕਦੇ ਹੋ।